ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਆ ਦਮਗਜੇ ਮਾਰਦੇ ਆਂਦੇ ਆ ਅੱਡ-ਅੱਡ ਮੁੱਦਿਆਂ ਦੇ ਉੱਪਰ, ਇੱਕੀ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਲਾਨ ਕੀਤਾ, ਜਿਹਦੀ ਵੀਡੀਓ ਮੈਂ ਤੁਹਾਡੇ ਨਾਲ ਇਹ ਸਾਂਝੀ ਕਰ ਰਿਹਾ ਹਾਂ, ਤੇ ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਆ ਵੀ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਆ ਬਹਾਲ ਕਰ ਦਿੱਤੀ ਹੈ।
क्योंकि न्यू पेंशन स्कीम स्कीम जो है, उससे उनके सर पर तलवार लटकती है कि पेंशन कितनी मिलेगी, मिलेगी या नहीं मिलेगी। वो सरकार जो है कहीं प्राइवेट सेक्टर में उसको इन्वेस्ट कर देती थी। तो आज दिवाली का एक तोहफा पंजाब के मुलाजमों को दिया जा रहा है पंजाब सरकार की तरफ से, लोगों द्वारा चुनी हुई उनकी अपनी सरकार की तरफ से, कि हम पंजाब में ओल्ड पेंशन स्कीम जो है वो लागू कर रहे हैं।
ਚੋਣਾਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦਾ ਜਿਹੜਾ ਮਾਹੌਲ ਹੈ ਸਿਖਰਾਂ ਦੇ ਉੱਪਰ ਹੈ, ਚੋਣ ਪ੍ਰਚਾਰ ਚੱਲਿਆ ਹੋਇਆ ਹੈ ਅੱਡ-ਅੱਡ ਪਾਰਟੀਆਂ ਦਾ। ਉੱਥੇ ਹੀ ਅੱਜ ਪੁਰਾਣੀ ਪੈਨਸ਼ਨ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਲਗਾਤਾਰ ਸੰਘਰਸ਼ ਕਰਦੇ ਆਏ ਪੂਰੇ ਪੰਜਾਬ ਦੇ ਕਨਵੀਨਰ jasvir singh talwara ਨੂੰ ਜਿਹੜਾ ਹੈ ਉਹਦੇ ਘਰੋਂ ਹੀ ਸਵੇਰੇ ਜਿਹੜਾ ਹੈ ਨਜ਼ਰਬੰਦ ਕਰ ਲਿਆ, ਅਰੈਸਟ ਕਰ ਲਿਆ ਗਿਆ। ਕਾਰਨ ਕੀ ਹੈ ਵੀ ਜਿਹੜੀ ਪੈਨਸ਼ਨ ਦੇਣ ਦੇ ਦਾਅਵੇ ਕਰਦੇ ਆਈ ਹੈ ਭਗਵੰਤ ਮਾਨ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਬੜੇ ਦਮਗਜੇ ਮਾਰੇ ਆ ਵੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਜੀ, ਤੇ ਬਾਅਦ ਦੇ ਵਿੱਚ ਆਨਨ ਫਾਨਨ ਦੇ ਵਿੱਚ ਨੋਟੀਫਿਕੇਸ਼ਨ ਵੀ ਕਰ ਦਿੱਤਾ। ਉਸ ਤੋਂ ਬਾਅਦ ਉਹਨੂੰ ਠੰਡੇ ਬਸਤੇ 'ਚ ਪਾ ਕੇ ਰੱਖ ਲਿਆ ਹੈ। ਤੇ ਅੱਜ ਜਦੋਂ ਟਾਂਡੇ ਦੇ ਵਿੱਚ ਇੱਕ ਭਗਵੰਤ ਮਾਨ ਸਾਹਿਬ ਦਾ ਰੋਡ ਸ਼ੋਅ ਹੈ ਹੁਸ਼ਿਆਰਪੁਰ ਦੀ ਸੀਟ ਦੇ ਸਬੰਧ ਦੇ ਵਿੱਚ, ਉਸੇ ਰੋਡ ਸ਼ੋਅ ਦੇ ਦੌਰਾਨ ਜਿਹੜਾ ਹੈ ਸਵੇਰੇ ਹੀ ਫੜੋ ਫੜੀ ਸ਼ੁਰੂ ਹੋ ਗਈ ਅੱਡ ਅੱਡ ਲੀਡਰਾਂ ਦੀ। ਉਹ ਲੀਡਰ ਜਿਹੜੇ ਲਗਾਤਾਰ ਬੋਲ ਰਹੇ ਆ ਵੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੇ ਮੁਲਾਜ਼ਮ ਲਗਾਤਾਰ ਸੇਵਾਵਾਂ ਨਿਭਾਉਣਗੇ ਆਪਣੇ ਅੱਡ ਅੱਡ ਖੇਤਰਾਂ 'ਚ, ਅੱਡ ਅੱਡ ਅਦਾਰਿਆਂ ਦੇ ਵਿੱਚ, ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਪੁਰਾਣੀ ਪੈਨਸ਼ਨ ਜਿਹੜੀ ਹੈ ਸਕੀਮ ਉਹ ਮਿਲਣੀ ਚਾਹੀਦੀ ਹੈ। ਤੇ ਚੋਣਾਂ ਦੇ ਵਿੱਚ ਤਾਂ ਬੜੇ ਛੇਤੀ ਭਗਵੰਤ ਮਾਨ ਸਾਹਿਬ ਤੁਸੀਂ ਇਹ ਜ਼ਿਕਰ ਕੀਤਾ, ਤੇ ਅੱਜ ਹਾਲਤ ਇਹ ਹੈ ਵੀ ਤੁਸੀਂ ਜਸਵੀਰ ਤਲਵਾੜਾ ਜਿਹੜੇ ਪੂਰੇ ਪੰਜਾਬ ਦੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦੇ ਲਈ ਪੂਰੇ ਪੰਜਾਬ ਦੇ ਮੁਲਾਜ਼ਮਾਂ ਦੀ ਜਿਹੜੀ ਅਗਵਾਈ ਕਰਦੇ ਪਏ ਹੈ, ਉਹਨਾਂ ਨੂੰ ਸਵੇਰੇ ਹੀ ਘਰੋਂ ਚੱਕ ਲਿਆ। ਸਵੇਰੇ ਛੇ ਸਾਢੇ ਛੇ ਵਜੇ ਵੀ ਉਹਨਾਂ ਨੂੰ ਅਰੈਸਟ ਕਰਕੇ ਪਤਾ ਨਹੀਂ ਕਿਹੜੇ ਪਾਸੇ ਰੱਖ ਦਿੱਤਾ। ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਜਿੱਥੇ ਜਸਵੀਰ ਤਲਵਾੜਾ ਦੀ ਗ੍ਰਿਫਤਾਰੀ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ, ਉੱਥੇ ਇਹ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਵੀ ਭਗਵੰਤ ਮਾਨ ਸਾਹਿਬ ਜਿਹੜੇ ਦਮਗਜੇ ਪੁਰਾਣੀ ਪੈਨਸ਼ਨ ਬਹਾਲ ਨੂੰ ਕਰਦੇ ਬਹਾਲ ਕਰਨ ਦੇ ਲਈ ਮਾਰਦੇ ਸੀਗੇ, ਇਹ ਅੱਜ ਖੋਖਲੇ ਹੋ ਗਏ। ਅੱਜ ਹੁਣ ਜਵਾਬ ਦੇਣ ਤੋਂ ਭਗਵੰਤ ਮਾਨ ਸਾਹਿਬ ਦਾ ਭੱਜ ਰਹੇ ਹੈ ਵੀ ਕਿਤੇ ਪੁਰਾਣੀ ਪੈਨਸ਼ਨ ਬਹਾਲ ਕਰਨ ਨੂੰ ਲੈ ਕੇ ਮੁਲਾਜ਼ਮ ਮੇਰੀ ਰੈਲੀਆਂ ਦੇ ਵਿੱਚ ਆ ਕੇ ਖੜੇ ਨਾ ਹੋ ਜਾਣ ਵੀ ਭਗਵੰਤ ਮਾਨ ਜੀ ਤੁਸੀਂ ਤਾਂ ਲਗਾਤਾਰ ਇਹ ਕਿਹਾ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਆ ਗਈ ਪੁਰਾਣੀ ਪੈਨਸ਼ਨ। ਤੇ ਹੁਣ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ, ਸਰਕਾਰ ਸੱਤਾ 'ਚ ਆਉਣ ਤੋਂ ਬਾਅਦ ਦੀਵਾਲੀ ਦਾ ਤੋਹਫਾ ਉਹ ਕਿੱਥੇ ਰਹਿ ਗਿਆ ਜਿਹੜਾ ਦੀਵਾਲੀ ਦਾ ਤੋਹਫਾ ਤੁਸੀਂ ਪੈਨਸ਼ਨ ਨੂੰ ਬਹਾਲ ਕਰਨ ਦਾ ਨੋਟੀਫਿਕੇਸ਼ਨ ਕਰਕੇ ਦਿੱਤਾ ਸੀ?
ਅੱਜ ਤਾਂ ਹਾਲਤ ਇਹ ਆ ਗਈ ਹੈ ਵੀ ਤੁਸੀਂ ਹੁਣ ਭੱਜਦੇ ਜਾ ਰਹੇ ਹੋ। ਕਿਹੜੇ ਕਿਹੜੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜੇ ਦਮਗਜੇ ਮਾਰੇ ਹੈ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ, ਅੱਜ ਹਰ ਨੁੱਕੜ ਚੁਰਾਹੇ, ਹਰ ਪਿੰਡ, ਗਲੀ, ਮੁਹੱਲੇ, ਸ਼ਹਿਰ ਦੇ ਵਿੱਚ ਨਸ਼ੇ ਦਾ ਕਾਰੋਬਾਰ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਵੱਧਦਾ ਫੁੱਲਦਾ ਪਿਆ ਹੈ। ਰੋਜ਼ ਆਏ ਦਿਨ ਦੇ ਨੌਜਵਾਨ ਬੱਚੇ ਬੱਚੀਆਂ ਦੀ ਜਿਹੜੀ ਹੈ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਹੈ, ਸ਼ਰਾਬ ਦੇ ਨਾਲ ਲੋਕ ਮਾਰੇ ਜਾ ਰਹੇ ਹੈ। ਆਏ ਪੂਰੇ ਪੰਜਾਬ ਦੇ ਵਿੱਚ ਖਨਨ ਦਾ ਕੰਮ ਇੰਨੇ ਕੁ ਜੋਰਾਂ ਸ਼ੋਰਾਂ ਦੇ ਨਾਲ ਤੁਸੀਂ ਚਲਾਇਆ ਹੋਇਆ ਹੈ, ਖਨਨ ਦੇ ਨਾਲ ਬੁਰੀ ਤਰੀਕੇ ਦੇ ਨਾਲ ਜਿੱਥੇ ਤੁਸੀਂ ਖਨਨ ਦੇ ਕਾਰੋਬਾਰ ਨੂੰ, ਖਨਨ ਮਾਫੀਆ ਨੂੰ ਸ਼ਾਇ ਦਿੱਤੀ ਹੈ, ਉੱਥੇ ਰੇਤੇ ਦਾ ਭਾਅ ਆਮ ਲੋਕਾਂ ਦੇ ਲਈ ਹੋਰ ਜ਼ਿਆਦਾ ਸਿਖਰਾਂ ਦੇ ਉੱਪਰ ਚੱਕ ਦਿੱਤਾ ਹੈ। ਦੋਹਰੀ ਲੁੱਟ ਹੈ ਲੋਕਾਂ ਦੀ ਹੋ ਰਹੀ ਹੈ। ਤੀਜੇ ਨੰਬਰ ਤੇ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੈ, ਇਹ ਅੱਜ ਨੰਗਾ ਹੋ ਗਿਆ। ਜਸਵੀਰ ਤਲਵਾੜਾ ਦੀ ਗ੍ਰਿਫਤਾਰੀ ਕਰਕੇ ਤੁਸੀਂ ਨੰਗੇ ਹੋ ਗਏ, ਕਿਉਂਕਿ ਇਹ ਸਰਕਾਰ ਬਸ ਲੱਛੇਦਾਰ ਭਾਸ਼ਣ, ਦਮਗਜੇ ਮਾਰਨਾ ਜਾਣਦੀ ਹੈ, ਪਰ ਜ਼ਮੀਨੀ ਹਕੀਕਤ ਦੇ ਤੁਸੀਂ ਆਪਣੀ ਪੁਲਿਸ ਦੀ ਵਰਤੋਂ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਦੇ ਵਿੱਚ ਵਰਤ ਰਹੇ ਹੋ। ਇਹੀ ਹੈ ਨਾ ਜਸਵੀਰ ਤਲਵਾੜਾ, ਜਿਹੜਾ ਲੰਬੇ ਸਮੇਂ ਤੋਂ ਲਗਾਤਾਰ ਤੁਹਾਡੇ ਵਿਧਾਇਕਾਂ ਨੂੰ, ਇੱਥੋਂ ਦਸੂਹੇ ਦੇ ਐਮਐਲਏ ਨੂੰ ਲਗਾਤਾਰ ਮੰਗ ਪੱਤਰ ਦੇ ਰਹੇ ਆ, ਮੀਟਿੰਗਾਂ ਹੋ ਰਹੀਆਂ ਹੈ, ਕਹਿ ਰਹੇ ਹੈ ਵੀ ਹਾਂ ਸਾਡੀ ਜਿਹੜੀ ਹੈ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਚਾਹੀਦਾ। ਜਿਹੜੇ ਮੁਲਾਜ਼ਮਾਂ ਦੇ ਵੱਲੋਂ ਵੀ ਅੱਜ ਗ੍ਰਿਫਤਾਰ ਕੀਤਾ ਹੋ ਗਿਆ, ਉਹਨਾਂ ਦੀ ਪੈਨਸ਼ਨ ਦੇ ਲਈ ਵੀ ਜਸਵੀਰ ਤਲਵਾੜਾ ਲੜ ਰਿਹਾ ਹੈ। ਅੱਜ ਸਾਨੂੰ ਇਕੱਠਿਆਂ ਹੋ ਕੇ ਜਿੱਥੇ ਇਹ ਸਰਕਾਰ ਜਿਹੜੀ ਪੰਜਾਬ ਦੀ ਮਾਨ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ, ਨੰਗੀ ਹੋਈ ਹੈ ਇਸ ਮਸਲੇ ਦੇ ਉੱਪਰ, ਉੱਥੇ ਵੱਧ ਚੜ੍ਹ ਕੇ ਲੋਕਾਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਹੈ। ਹੁਣ ਜਦੋਂ ਪੋਲੀਟੀਕਲ ਰੈਲੀਆਂ ਤੁਹਾਡੀ ਵੋਟਾਂ ਨੂੰ ਲੈ ਕੇ ਆ ਜਾਂਦੀਆਂ ਤੇ ਜਿਹੜੇ ਲੋਕ ਲੋਕਾਂ ਦੇ ਮੁੱਦਿਆਂ ਦੇ ਉੱਪਰ ਲੜਦੇ ਆ, ਉਹਨਾਂ ਦੀ ਫੜੋ ਫੜੀ ਸ਼ੁਰੂ ਹੋ ਜਾਂਦੀ ਹੈ। ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਸਰਕਾਰ ਨੂੰ ਤਾਂ ਚਾਹੀਦਾ ਹੈ ਵੀ ਜਿਹੜੇ ਵਾਅਦੇ ਕੀਤੇ ਹੈ, ਉਹਨਾਂ ਵਾਅਦਿਆਂ ਤੇ ਜੇ ਉਹ ਪੂਰੇ ਨਹੀਂ ਕਰ ਸਕਦੇ ਤਾਂ ਤਫਤੀਸ਼ ਦੇ ਨਾਲ ਇਹਨਾਂ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਦਲੀਲ ਦੇਣ ਵੀ ਅਸੀਂ ਤਾਂ ਨਹੀਂ ਕਰ ਸਕੇ। ਕਿਉਂ ਝੂਠੇ ਵੋਟਾਂ ਦੇ ਵਿੱਚ ਲਾਰੇ ਲਾਉਂਦੇ ਹੋ ਤੇ ਬਾਅਦ ਦੇ ਵਿੱਚ ਜਦੋਂ ਉਹ ਪੂਰੇ ਨਹੀਂ ਹੁੰਦੇ ਤੇ ਫਿਰ ਉਹਨਾਂ ਲੋਕ ਆਗੂਆਂ ਦੇ ਅੱਗੇ ਹੋਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਵੀ ਇਹਨਾਂ ਦੀ ਗੱਲਾਂ ਦੇ ਜਵਾਬ ਕਿੱਦਾਂ ਦੇਵਾਂਗੇ। ਤਾਂ ਸਵੇਰੇ ਤੜਕੇ ਹੀ ਜਿਹੜਾ ਹੈ, ਜਿਹੜੇ ਅਧਿਆਪਕ ਜਿਨ੍ਹਾਂ ਨੇ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਹੈ, ਜਿਹੜੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦੇ ਲਈ ਸੰਘਰਸ਼ ਕਰ ਰਿਹਾ, ਉਹਨਾਂ ਨੂੰ ਘਰੋਂ ਹੀ ਜਿਹੜਾ ਫੜ ਲਿਆ। ਇੱਥੇ ਇਕੱਲੀ ਜਸਵੀਰ ਤਲਵਾੜਾ ਦੀ ਗ੍ਰਿਫਤਾਰੀ ਨਹੀਂ ਹੋਈ, ਰਾਜੀਵ ਸ਼ਰਮਾ ਜਿਹੜੇ ਵਾਟਰ ਸਪਲਾਈ ਦੇ ਵਿੱਚ ਕਾਰਕੁਨ ਹੈ, ਲਗਾਤਾਰ ਟ੍ਰੇਡ ਯੂਨੀਅਨ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਵੀ ਗ੍ਰਿਫਤਾਰੀ ਨਾਲ ਹੀ ਕੀਤੀ ਹੈ। ਹੋਰ ਕਈ ਜਗ੍ਹਾ ਤੇ ਵੀ ਮੁਲਾਜ਼ਮਾਂ ਦੀ ਗ੍ਰਿਫਤਾਰੀ ਕੀਤੀ ਹੈ, ਕਈ ਲੀਡਰਾਂ ਨੂੰ ਲਗਾਤਾਰ ਹਾਊਸ ਅਰੈਸਟ ਕਰਕੇ ਰੱਖਿਆ ਹੈ। ਨੰਗਾ ਹੋ ਗਿਆ ਭਗਵੰਤ ਮਾਨ ਜੀ ਤੁਹਾਡਾ ਚਿਹਰਾ, ਆਮ ਆਦਮੀ ਨਹੀਂ ਹੁਣ ਰਹਿ ਗਏ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਤਸਵੀਰਾਂ ਜਾਂ ਵੀਡੀਓ ਪਾ ਕੇ ਤੁਸੀਂ ਆਪਣੀ ਸ਼ੋਹਰਤ ਖੱਟਦੇ ਹੋ। ਜ਼ਮੀਨੀ ਹਕੀਕਤ ਦੇ ਉੱਪਰ ਜਿਹੜਾ ਤੁਹਾਡਾ ਗ੍ਰਾਫ ਹੈ ਲਗਾਤਾਰ ਗਿਰਦਾ ਗਿਆ ਹੈ। ਪੰਜਾਬ ਦੇ ਵਿੱਚ ਚਾਹੇ ਖਨਨ ਦਾ ਮਸਲਾ ਹੋਵੇ, ਚਾਹੇ ਨਸ਼ੇ ਦਾ ਮਸਲਾ ਹੋਵੇ, ਚਾਹੇ ਬੇਰੁਜ਼ਗਾਰੀ ਦਾ ਮਸਲਾ ਹੋਵੇ, ਚਾਹੇ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਮਸਲਾ ਹੋਵੇ, ਚਾਰੇ ਮਸਲਿਆਂ ਦੇ ਉੱਪਰ ਇਹ ਸਰਕਾਰ ਫੇਲ ਹੋਈ ਹੈ। ਇਹਦਾ ਜੀਤਾ ਜਾਗਦਾ ਜਿਹੜਾ ਹੈ ਅੱਜ ਸਾਡੇ ਸਾਹਮਣੇ ਆ ਗਿਆ।
ਵੀ ਜਦੋਂ ਟਾਂਡੇ ਦੇ ਵਿੱਚ ਜਿਹੜਾ ਰੋਡ ਸ਼ੋਅ ਰੱਖਿਆ ਹੈ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਸਾਹਿਬ ਨੇ ਉੱਥੇ ਆਣਾ ਹੈ, ਤੇ ਜਿਹੜੇ ਲੀਡਰ ਲੋਕਾਂ ਦੀ ਗੱਲਾਂ ਕਰਦੇ ਆ, ਜਿਹੜੀ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ, ਉਹਨਾਂ ਨੂੰ ਘਰਾਂ ਦੇ ਵਿੱਚੋਂ ਹੀ ਸਵੇਰੇ ਤੜਕੇ ਹੀ ਛੇ ਵਜੇ ਹੀ ਜਿਹੜਾ ਹੈ ਅਰੈਸਟ ਕਰਕੇ ਪਤਾ ਨਹੀਂ ਕਿਹੜੇ ਪਾਸੇ ਕਰ ਦਿੱਤਾ। ਇਹ ਹੈ ਅੱਜ ਦੀ ਜ਼ਮੀਨੀ ਹਕੀਕਤ। ਇਹ ਤੁਹਾਡੇ ਨਾਲ ਗੱਲ ਮੈਂ ਇਸ ਕਰਕੇ ਸਾਂਝੀ ਕਰ ਰਿਹਾ, ਜਿੱਥੇ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ, ਉੱਥੇ ਲੋਕਾਂ ਨੂੰ ਵੀ ਗੱਲ ਕਰਦੇ ਆ ਵੀ ਇਹ ਦੇਖੋ, ਜਿਹੜੀ ਸਰਕਾਰ ਵੋਟਾਂ ਮੰਗਦੀ ਹੈ, ਵੋਟਾਂ ਕਿਹਨਾਂ ਮੁੱਦਿਆਂ ਦੇ ਉੱਪਰ ਮੰਗਣ ਦੀ ਲੋੜ ਹੁੰਦੀ ਹੈ, ਉਹ ਮੁੱਦਿਆਂ ਤੋਂ ਭੱਜੀ ਹੈ ਭਗਵੰਤ ਮਾਨ ਦੀ ਪੰਜਾਬ ਸਰਕਾਰ। ਇਹਨਾਂ ਚੋਣਾਂ ਦੇ ਵਿੱਚ ਮੁਲਾਜ਼ਮ ਜਿਹੜਾ ਹੈ, ਪੰਜਾਬ ਦਾ ਮੁਲਾਜ਼ਮ ਇਸ ਗੱਲ ਦਾ ਧਿਆਨ ਲਵੇ, ਸਿਰਫ ਦਸ ਬਾਰਾਂ ਦਿਨ ਰਹਿ ਗਿਆ ਵੋਟਾਂ ਦੇ ਵਿੱਚ, ਤੇ ਉਹਦਾ ਅਸਲ ਰਿਜ਼ਲਟ ਜਿਹੜਾ ਹੈ ਦਿਖਾਏ ਵੀ ਜਿਹੜੀ ਗੁੰਡਾਗਰਦੀ ਹੈ, ਜਿਹੜੀ ਇਹ ਗੁੰਡਾਗਰਦੀ ਦਾ ਰਵੱਈਆ ਹੈ ਭਗਵੰਤ ਮਾਨ ਦਾ, ਇਹਦੀ ਪੁਲਿਸ ਦਾ ਹੈ, ਇਹਦਾ ਜਵਾਬ ਵੋਟ ਦੇ ਨਾਲ ਦਿਓ ਤੇ ਵੋਟ ਇਹਦੇ ਵਿਰੋਧ ਦੇ ਵਿੱਚ ਜਾਏ। ਜਿੱਥੇ ਬੀਜੇਪੀ ਦਾ ਵਿਰੋਧ ਕਰਦੇ ਆ, ਉੱਥੇ ਪੰਜਾਬ ਦੀ ਮਾਨ ਸਰਕਾਰ ਦਾ ਵੀ ਡਟਵੇਂ ਰੂਪ ਦੇ ਵਿੱਚ ਵਿਰੋਧ ਕਰੋ, ਕਿਉਂਕਿ ਇਹ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਤੋਂ ਲੈ ਕੇ ਭੱਜੀ ਹੈ, ਇਹ ਮੁਲਾਜ਼ਮਾਂ ਦੀ ਪੈਨਸ਼ਨ ਨੂੰ ਲੈ ਕੇ ਭੱਜੀ ਹੈ, ਤੇ ਹੋਰ ਮੁੱਦੇ ਚਾਹੇ ਉਹ ਨਸ਼ੇ ਦਾ ਜਿਹੜਾ ਖਨਨ ਦਾ ਹੈ, ਇਹਨਾਂ ਮਸਲਿਆਂ ਤੋਂ ਵੀ ਸਰਕਾਰ ਭੱਜੀ ਹੈ ਤੇ ਇਹ ਵੀ ਸਰਮਾਏਦਾਰਾਂ ਦੇ ਮਗਰ ਹੀ, ਬੀਜੇਪੀ ਦੇ ਪੈਰਾਂ ਦੇ ਮਗਰ ਹੀ ਤੁਰ ਰਹੀ ਹੈ। ਇਸ ਗੱਲ ਨੂੰ ਧਿਆਨ 'ਚ ਰੱਖਣਾ ਚਾਹੀਦਾ। ਅਸੀਂ ਜਿੱਥੇ ਜਸਵੀਰ ਤਲਵਾੜਾ, ਰਾਜੀਵ ਸ਼ਰਮਾ ਦੀ ਗ੍ਰਿਫਤਾਰੀ ਦੀ ਜਿਹੜੀ ਨਿਖੇਧੀ ਕਰਦੇ ਆ ਕਰੜੇ ਸ਼ਬਦਾਂ 'ਚ, ਉੱਥੇ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਝੂਠ ਦਾ ਜਿਹੜੀ ਪੰਡ ਲੈ ਕੇ ਲਗਾਤਾਰ ਸਾਡੇ ਵਿੱਚ ਆ ਰਹੇ ਆ, ਉਹਨਾਂ ਨੂੰ ਵੋਟਾਂ ਦੇ ਵਿੱਚ ਜਿਹੜਾ ਆ ਹਰਾ ਕੇ ਜਿਹੜਾ ਹੈ ਇਹ ਰਿਜ਼ਲਟ ਦੱਸੋ ਵੀ ਜੇ ਲੋਕਾਂ ਦੀਆਂ ਮੰਗਾਂ ਨਹੀਂ ਮੰਨਣਗੇ ਤੇ ਇਹਦਾ ਰਿਜ਼ਲਟ ਕੀ ਹੋਏਗਾ। ਅੱਜ ਦੇ ਸਮੇਂ 'ਚ ਜਿਹੜੇ ਅੱਜ ਦਾ ਦੌਰ ਇਹ ਵੋਟਾਂ ਦਾ ਚੱਲਦਾ ਪਿਆ, ਇਹਦੇ ਵਿੱਚ ਜਿਹੜੀ ਇਹ ਫੜੋ ਫੜੀ ਦਾ ਕੰਮ ਹੈ, ਇਹ ਨਿਹਾਇਤੀ ਗਲਤ ਹੈ। ਚਾਹੀਦਾ ਤਾਂ ਇਹ ਹੈ ਵੀ ਸਰਕਾਰ ਨੂੰ ਇਹਨਾਂ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਬਜਾਏ ਇਹਨਾਂ ਨੂੰ ਪੁਲਿਸ ਦੀ ਆਪਣੀ ਜਿਹੜੀ ਕਹਿ ਲਈਏ ਆਪਣੀ ਬੈਲਟ ਫੋਰਸ ਦੀ ਮਦਦ ਦੇ ਨਾਲ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰਕੇ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਕੇ। ਇਹ ਆਵਾਜ਼ ਨਹੀਂ ਬੰਦ ਹੋਏਗੀ। ਪੁਰਾਣੀ ਪੈਨਸ਼ਨ ਦਾ ਮੁੱਦਾ ਦੇਸ਼ ਵਿਆਪੀ ਮੁੱਦਾ ਹੈ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਆਪਣੀ ਪੁਲਿਸ ਦੀ ਮਦਦ ਦੇ ਨਾਲ ਜਸਵੀਰ ਤਲਵਾੜੇ ਦੀ ਇਸ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਵਾਲੀ ਲੜਾਈ ਨੂੰ ਬੰਦ ਨਹੀਂ ਕਰ ਸਕੇਗੀ। ਇਹ ਲੜਾਈ ਤਕੜੇ ਰੂਪ ਦੇ ਵਿੱਚ ਚੱਲਦੀ ਹੈ, ਉਹਨਾਂ ਦੀ ਪੋਸਟਰ ਮੁਹਿੰਮ ਲਗਾਤਾਰ ਚੱਲਦੀ ਪਈ ਹੈ। ਇੱਕ ਵੀਡੀਓ ਜਸਵੀਰ ਤਲਵਾੜੇ ਦੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਕੀ ਕਹਿ ਰਿਹਾ ਜਸਵੀਰ ਤਲਵਾੜਾ। ਜਿੱਥੇ ਲੋਕਾਂ ਨੂੰ ਲਗਾਤਾਰ ਅਪੀਲ ਕਰ ਰਿਹਾ, ਉੱਥੇ ਘਰਾਂ ਦੇ ਬਾਹਰ ਪੋਸਟਰ ਲਗਾ ਕੇ ਦੱਸ ਰਿਹਾ ਹੈ ਵੀ ਅਸੀਂ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਉਹਦੇ 'ਚ ਅਸੀਂ ਸਾਡਾ ਸਾਥ ਦਿਓ। ਪਰ ਦੂਜੇ ਪਾਸੇ ਇਹ ਤਸਵੀਰਾਂ ਜਿਹੜੀਆਂ ਅੱਜ ਹੀ ਜਸਵੀਰ ਤਲਵਾੜਾ ਨੂੰ ਘਰੋਂ ਹੀ ਜਿਹੜਾ ਹੈ ਅਰੈਸਟ ਕਰ ਲਿਆ, ਤਾਂ ਕਿ ਜਿਹੜਾ ਭਗਵੰਤ ਮਾਨ ਦਾ ਰੋਡ ਸ਼ੋਅ ਜਿਹੜਾ ਹੋ ਸਕੇ, ਉਹ ਆਪਣੇ ਵੋਟਰਾਂ ਨੂੰ ਹੋਰ ਝੂਠੇ ਲੋਕ ਲੁਭਾਣੇ ਨਾਅਰਿਆਂ ਦੇ ਨਾਲ ਆਪਣੀਆਂ ਵੋਟਾਂ ਜਿਹੜੀਆਂ ਬਟੋਰ ਸਕੇ। ਇਹ ਤਸਵੀਰਾਂ ਤੁਸੀਂ Dharminder Mukerian ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਦੇਖ ਰਹੇ ਹੋ। ਮੈਂ ਅਪੀਲ ਕਰਦਾ ਸਾਨੂੰ YouTube ਤੇ ਵੱਧ ਤੋਂ ਵੱਧ ਸਾਥੀ ਜਿਹੜੇ ਸਬਸਕ੍ਰਾਈਬ ਕਰਨ, Facebook ਤੇ ਫੋਲੋ ਕਰਨ ਤੇ Instagram ਤੇ ਵੀ ਅਸੀਂ ਲਗਾਤਾਰ ਜਿਹੜਾ ਆਪਣਾ ਇਹ ਚੈਨਲ ਚਲਾਉਂਦੇ ਪਏ ਆ ਤੇ ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਲੋਕ ਸਾਡੇ ਨਾਲ ਜੁੜਨ, ਤਾਂ ਕਿ ਜਿਹੜੇ ਲੋਕ ਮੁੱਦਿਆਂ ਦੇ ਉੱਪਰ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਇਹ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਹਰ ਖੇਤਰ 'ਚ, ਹਰ ਵਰਗ, ਜ਼ੀਰੋ ਜ਼ੀਰੋ ਸਟੇਜ ਤੇ ਵੀ ਜਿਹੜੇ ਲੋਕ ਖੜੇ ਆ, ਉਹਨਾਂ ਤੱਕ ਗੱਲਾਂ ਪਹੁੰਚਣ, ਤਾਂ ਕਿ ਸਰਕਾਰ ਦੀ ਜਿਹੜੀ ਲੋਕ ਵਿਰੋਧੀ ਜਿਹੜੀ ਪਾਲਿਸੀਆਂ ਹੈ ਉਹ ਨੰਗੀਆਂ ਕੀਤੀਆਂ ਜਾ ਸਕਣ ਤੇ ਇਹਦੇ ਵਿਰੁੱਧ ਵੱਡੇ ਲੋਕ ਘੋਲਾਂ ਦੀ ਜਿਹੜੀ ਉਸਾਰੀ ਹੋ ਸਕੇ। ਧੰਨਵਾਦ ਜੀ।